ਤੇ ਇੱਕ ਮੁੱਦਾ ਹੋਰ ਵੀ ਹੈ, ਚਲੋ ਟੈਕਨੀਕਲ ਤੁਹਾਨੂੰ ਨੌਲੇਜ ਆ ਜਾਂਦੀ ਹੈ, ਉਸ 'ਚ ਅਸੀਂ ਕੰਮ 'ਚ ਸੁਧਾਰ ਕਰ ਸਕਦੇ ਹਾਂ, ਸਾਫ਼ ਸੁਥਰਾ ਕੰਮ ਕਰ ਸਕਦੇ ਹਾਂ।
ਜੀ, ਥਿਊਰੀ ਹੈ ਜਿਹੜੀ ਉਹ ਸਾਨੂੰ ਪ੍ਰੈਕਟੀਕਲ ਦੇ ਨਾਲ ਨਾਲ ਬਹੁਤ ਕੁਝ ਸਿਖਾਉਂਦੀ ਹੈ ਤੇ ਉਹਦੀਆਂ ਬਰੀਕੀਆਂ ਨੇ ਜਿਹੜੀਆਂ, ਉਹਨਾਂ ਨੂੰ ਸਿੱਖ ਕੇ ਅਸੀਂ ਪੱਕੇ ਪ੍ਰੋਫੈਸ਼ਨਲੀ ਤੌਰ ਤੇ ਉਹ ਕੰਮ ਹੈ ਜਿਹੜਾ ਉਹ ਕਰ ਸਕਦੇ ਹਾਂ।
ਮੇਰਾ ਕਹਿਣ ਦਾ ਮਤਲਬ ਹੈ ਕਿ ਜਿੱਦਾਂ ਪਲੱਸ ਟੂ ਕਰਕੇ ਬੱਚੇ ਬਾਹਰ ਨੂੰ ਭੱਜਣ ਦੀ ਕਾਹਲੀ ਕਰਦੇ ਆ, ਸਾਡਾ ਮੇਨ ਮੇਰਾ ਮੁ- ਮੁੱਦਾ ਇਹ ਹੁੰਦਾ ਵੀ ਬੱਚਿਆਂ ਨੂੰ ਆਪਣੇ ਪਹਿਲਾਂ ਦੇਸ਼ 'ਚ ਹੀ ਇੱਥੇ ਰਹਿ ਕੇ ਹੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਹੂੰ Official Rajwinder Rattol ਚੈਨਲ ਲੈ ਕੇ ਇੱਕ ਵਾਰ ਤੋਂ ਫਿਰ ਹਾਜ਼ਰ ਹਾਂ ਮੈਂ ਰਾਜਵਿੰਦਰ ਤੇ ਮੇਰੇ ਨਾਲ ਨੇ ਸਰਦਾਰ ਪਰਮਜੀਤ ਸਿੰਘ। ਤੇ ਹਰ ਵਾਰ ਅਸੀਂ ਕੋਈ ਨਾ ਕੋਈ ਨਵਾਂ ਜਿਹੜਾ ਸਾਡੇ ਖਾਸ ਕਰਕੇ ਪੰਜਾਬੀ ਖਿੱਤੇ ਦੇ ਲੋਕਾਂ ਲਈ ਕੋਈ ਜਾਣਕਾਰੀ ਹੈ ਜਿਹੜੀ ਉਹ ਲੈ ਕੇ ਸਾਂਝੀ ਕਰਦੇ ਹਾਂ ਤੁਹਾਡੇ ਨਾਲ, ਤਾਂ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਜਾਗਰੂਕ ਹੋ ਸਕੇ ਤੇ ਉਹਨਾਂ ਦੇ ਕਰੀਅਰ ਬਣਾਉਣ 'ਚ ਉਹ ਕੰਮ ਆ ਸਕੇ। ਅਸੀਂ ਦੇਖਦੇ ਹਾਂ ਕਿ ਮਕੈਨਿਜ਼ਮ ਹੈ ਜਿਹੜੀ ਉਹ ਸਾਡੇ ਜਿਹੜੇ ਪੁਰਖੇ ਨੇ, ਭਾਵੇਂ ਉਹਨਾਂ ਨੇ ਡਿਗਰੀਆਂ ਨਹੀਂ ਸੀ ਕੀਤੀਆਂ, ਪਰ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੀਆਂ ਮਸ਼ੀਨਾਂ ਨੇ ਜਿਹੜੀਆਂ, ਜਿਹੜੇ ਸੰਦ ਉਹਨਾਂ ਨੂੰ ਚਾਹੀਦੇ ਹੁੰਦੇ ਸੀ ਉਹਨਾਂ ਨੂੰ ਤਿਆਰ ਕਰਨਾ, ਚਾਹੇ ਕਹੀ ਖੁਰਪਿਆਂ ਤੋਂ ਲਾ ਕੇ ਅਸੀਂ ਗੱਲ ਕਰ ਸਕਦੇ ਹਾਂ, ਉਹਨਾਂ ਨੂੰ ਸਵਾਰਨਾ, ਭਾਵੇਂ ਇੱਕ ਸਪੈਸ਼ਲ ਖਿੱਤੇ ਦਾ ਜਿਹੜਾ ਕੰਮ ਹੁੰਦਾ ਸੀ ਇਹ ਉਹਨਾਂ ਤੋਂ ਠੀਕ ਕਰਵਾਉਂਦੇ ਸੀ, ਪਰ ਥੋੜੀ ਬਹੁਤੀ ਜਿਹੜੀ ਠੋਰਾ ਠੱਗੀ ਹੈ ਉਹ ਆਪਣੇ ਆਪ ਵੀ ਘਰੇ ਕਰ ਲੈਂਦੇ ਸੀ। ਛੋਟੀ ਛੋਟੀ ਚੀਜ਼ ਨੂੰ ਚੱਕ ਕੇ ਹੈ ਜਿਹੜਾ ਉਹ ਦੂਜੇ ਕੋਲ ਨਹੀਂ ਸੀ ਲੈ ਕੇ ਜਾਂਦੇ, ਕਿਉਂਕਿ ਜਿਹੜੀ ਭਾਵਨਾ ਹੈ ਜਾਂ ਮਨ ਦੇ ਵਿੱਚ ਇਹ ਹੁੰਦਾ ਸੀ ਕਿ ਛੋਟਾ ਜਿਹਾ ਹੀ ਕੰਮ ਹੈ, ਅਸੀਂ ਆਪ ਹੀ ਕਰ ਲਵਾਂਗੇ। ਉੱਥੋਂ ਲੈ ਕੇ ਅਸੀਂ ਜੇ ਹੁਣ ਤੱਕ ਦੇਖਦੇ ਹਾਂ ਤਾਂ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੇ ਕੋਈ ਡਿਗਰੀਆਂ ਤਾਂ ਨਹੀਂ ਕੀਤੀਆਂ ਹੋਈਆਂ, ਪਰ ਉਹ ਕੰਬਾਈਨਾਂ ਤੋਂ ਲੈ ਕੇ ਇੰਜਣ ਹੋ ਗਏ, ਟਰੈਕਟਰ ਹੋ ਗਏ, ਇਹ ਸਾਰੀਆਂ ਚੀਜ਼ਾਂ ਜਿੰਨੀ ਵੀ ਮਸ਼ੀਨਰੀ ਉਹਨਾਂ ਨੂੰ ਚਾਹੀਦੀ ਆ, ਖਾਸ ਕਰਕੇ ਕਿਉਂਕਿ ਅਸੀਂ ਦੇਖਦੇ ਹਾਂ ਪੰਜਾਬੀ ਜਿਹੜਾ ਖਿੱਤਾ ਹੈ ਸਾਡਾ ਉਹ ਖੇਤੀਬਾੜੀ ਪ੍ਰਧਾਨ ਹੈ ਤੇ ਇਹਦੇ ਵਿੱਚ ਇਹਨਾਂ ਚੀਜ਼ਾਂ ਦੀ ਹਰ ਵਾਰ ਜਦੋਂ ਵੀ ਕਿਤੇ ਨਵੇਂ ਸੀਜ਼ਨ ਦੀ ਸ਼ੁਰੂਆਤ ਕਰਨੀ ਹੈ ਤਾਂ ਇਹਨਾਂ ਨੂੰ ਨਵੇਂ ਸਿਰੇ ਤੋਂ ਖੋਲ ਬੰਨ ਕੇ ਤਿਆਰ ਕੀਤਾ ਜਾਂਦਾ ਤਾਂ ਕਿ ਸੀਜ਼ਨ 'ਚ ਇਹ ਸਾਨੂੰ ਚੀਜ਼ਾਂ ਤੰਗ ਨਾ ਕਰਨ। ਸੋ ਇਹ ਸਾਰੇ ਵੱਲ ਉਹਨਾਂ ਨੂੰ ਆਪ ਹੀ ਸੀ, ਭਾਵੇਂ ਉਹ ਕਿਸੇ ਡਿਗਰੀਆਂ ਨਹੀਂ ਕਰਨ ਗਏ ਹੋਏ ਸੀ। ਤੇ ਇਸ ਤਰ੍ਹਾਂ ਹੀ ਪਹਿਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਇੰਜਣ ਸਵਾਰਨੇ, ਉਹ ਮਿਸਤਰੀ ਨੇ ਜਿਹੜੇ, ਤੇ ਕਿੰਨੀ ਪੁੱਛ ਪ੍ਰਤੀਤ ਉਹਨਾਂ ਦੀ ਹੁੰਦੀ ਸੀ ਤੇ ਆਪ ਹੀ ਬਿਨਾਂ ਹੀ ਕਿਸੇ ਡਿਗਰੀ ਤੋਂ ਉਹ ਕਰ ਲੈਂਦੇ ਸੀ ਉਹਨਾਂ ਦੀ ਤੋੜ ਭੰਨ ਤੇ ਉਹਨਾਂ ਨੂੰ ਚਾਲੂ ਕਰ ਦਿੰਦੇ ਸੀ। ਇਸੇ ਤਰ੍ਹਾਂ ਕੰਬਾਈਨਾਂ ਨੇ, ਕੋਈ ਛੋਟੀ ਚੀਜ਼ ਨਹੀਂ ਹੈ, ਉਹਨੂੰ ਖੋਲਣਾ, ਬੰਨਣਾ, ਚਲਾਉਣਾ ਤੇ ਚਲਾਈ ਦੇ ਟਾਈਮ ਵੀ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਨੇ, ਜਿਨ੍ਹਾਂ ਨੂੰ ਫੋਰਮੈਨ ਕਿਹਾ ਜਾਂਦਾ, ਯਾਨੀ ਕਿ ਚਾਰ ਬੰਦਿਆਂ ਦਾ ਕੰਮ ਹੈ ਜਿਹੜਾ ਉਹ ਇੱਕ ਇਨਸਾਨ ਹੈ ਉਹ ਸਾਂਭ ਲੈਂਦਾ, ਡਰਾਈਵਿੰਗ ਵੀ ਕਰ ਲੈਂਦਾ, ਹੋਰ ਜਿਹੜੀ ਖੋਲ ਬੰਨ ਹੈ ਉਹਨੂੰ ਵੀ ਸਵਾਰ ਲੈਂਦਾ। ਸੋ ਇਸ ਤਰ੍ਹਾਂ ਇਹ ਚੀਜ਼ ਹੈ ਜਿਹੜੀ ਉਹ ਅਸੀਂ ਦੇਖਦੇ ਹਾਂ ਸਾਡੇ ਅੰਦਰ ਹੀ ਆ। ਤੇ ਜੇਕਰ ਅਸੀਂ ਗੱਲ ਕਰੀਏ ਅੱਜ ਦੀ ਨੌਜਵਾਨ ਪੀੜ੍ਹੀ ਦੀ, ਅਸੀਂ ਉਹਨਾਂ ਨੂੰ ਪੜ੍ਹਾਈਆਂ ਵੱਲ ਜਾਣ ਦੀ ਕੋਸ਼ਿਸ਼ ਹੈ ਜਿਹੜੀ ਕਹਿੰਦੇ ਆ ਉਹਨਾਂ ਨੂੰ ਕਰੋ। ਤੇ ਇਹ ਕਿਉਂ ਵਾਜਬ ਹੈ ਤੇ ਕਿਉਂ ਇਹ ਜ਼ਰੂਰੀ ਹੈ? ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਉਸ ਤਰ੍ਹਾਂ ਓਨਾ ਸਮਾਂ ਨਹੀਂ ਕਿਸੇ ਕੋਲ ਵੀ ਕਿ ਤੁਸੀਂ ਪਹਿਲਾਂ ਸਿੱਖਦੇ ਹੋ, ਫਿਰ ਉਹਨੂੰ ਤੁਸੀਂ ਅਪਲਾਈ ਕਰਦੇ ਹੋ, ਇਦਾਂ ਕਰਦੇ ਕਰਾਂਦੇ ਬਹੁਤ ਸਾਰਾ ਸਮਾਂ ਜਿਹੜਾ ਉਹ ਨਿਕਲ ਜਾਂਦਾ ਹੈ। ਇਹਦੇ ਵਿੱਚ ਅੱਜ ਜਿਹੜੀ ਅਸੀਂ ਗੱਲ ਕਰਨੀ ਚਾਹੁੰਦੇ ਹਾਂ ਉਹ ਇਹ ਹੈ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਇਹਦੇ ਵਿੱਚ ਵਧੀਆ ਡਿਗਰੀਆਂ ਹਾਸਲ ਕਰਕੇ ਤੁਸੀਂ ਆਪਣੇ ਸਕਿੱਲ ਜਿਹੜਾ ਤੁਹਾਡੇ ਅੰਦਰ ਆਲਰੇਡੀ ਹੈਗਾ ਉਹਨੂੰ ਹੋਰ ਵਧੀਆ ਡਿਵੈਲਪ ਕਰ ਸਕਦੇ ਹੋ, ਆਪਣਾ ਕਿੱਤਾ ਜਿਹੜਾ ਉਹਨੂੰ ਬਣਾ ਸਕਦੇ ਹੋ। ਇਹਦੇ ਬਾਰੇ ਅੱਜ ਸਾਨੂੰ ਦੱਸਣਗੇ ਸਰਦਾਰ ਪਰਮਜੀਤ ਸਿੰਘ ਕਿ ਕਿਸ ਤਰ੍ਹਾਂ ਅਸੀਂ ਜਿਹੜਾ ਮਕੈਨਿਜ਼ਮ ਹੈ ਇਹਨੂੰ ਹੋਰ ਡਿਵੈਲਪ ਕਰ ਸਕਦੇ ਹਾਂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਜਿਹੜਾ ਸਾਡਾ ਵਿਸ਼ਾ ਹੈ ਕਿ ਮਕੈਨੀਕਲ ਇੰਜੀਨੀਅਰਿੰਗ, ਮਕੈਨੀਕਲ ਇੰਜੀਨੀਅਰਿੰਗ ਦੇ ਅੰਦਰ ਸਾਡੇ ਜਿਹੜੇ ਬਜ਼ੁਰਗ ਹੈ, ਸਾਡੇ ਬੱਚੇ ਹੈ, ਕਾਫੀ ਸਾਡੇ ਜਿਹੜੇ ਲੋਕ ਹੈ, ਉਹ ਉਹਨਾਂ ਨੂੰ ਮਕੈਨੀਕਲ ਆਉਂਦੀ ਹੈ ਸ਼ੁਰੂ ਤੋਂ ਹੀ, ਕਿਉਂਕਿ ਬਚਪਨ ਤੋਂ ਆਪਣੇ ਪਰਿਵਾਰਾਂ 'ਚ ਜਿੱਦਾਂ ਸਾਡੇ ਘਰੇ ਟਰੈਕਟਰ ਹੁੰਦੇ ਆ, ਕੰਬਾਈਨਾਂ ਹੁੰਦੀਆਂ, ਪਿੰਡਾਂ 'ਚ, ਸ਼ਹਿਰਾਂ 'ਚ ਵੀ ਸਾਡੇ ਵਰਕਸ਼ਾਪਾਂ ਹੁੰਦੀਆਂ, ਉੱਥੇ ਨਾਲ ਬੱਚੇ ਕੰਮ ਕਰਦੇ ਆ ਪਰਿਵਾਰ ਦੇ ਨਾਲ, ਤਾਂ ਉਹ ਸਿੱਖ ਜਾਂਦੇ ਆ।
ਹੂੰ ਹੂੰ
ਤੇ ਵੈਸੇ ਵੀ ਪੰਜਾਬੀਆਂ ਦੇ ਤਾਂ ਖੂਨ 'ਚ ਹੀ ਹੈ ਸਾਰਾ ਕੁਝ।
ਹੂੰ
ਪੰਜਾਬੀਆਂ ਨੂੰ ਤਾਂ ਸਾਰਾ ਕੁਝ ਗੁੜ੍ਹਤੀ ਪਰਮਾਤਮਾ ਵੱਲੋਂ ਹੀ ਮਿਲੀ ਹੋਈ ਹੈ, ਆਂਦਾ ਸਾਰਾ ਕੁਝ ਹੈ, ਕੰਮ ਵੀ ਕਰ ਲੈਂਦੇ ਆ ਅਸੀਂ, ਦੁਕਾਨਾਂ ਵੀ ਕਰ ਲੈਂਦੇ ਆ, ਪਰ ਇਹਦੇ ਨਾਲ ਨਾਲ ਸਾਨੂੰ ਪੜ੍ਹਾਈ ਵੀ ਜ਼ਰੂਰੀ ਹੈ। ਜਿਹੜੀ ਮਕੈਨੀਕਲ ਇੰਜੀਨੀਅਰਿੰਗ ਦੇ ਅੰਦਰ ਵੀ ਅਸੀਂ ਇੰਜੀਨੀਅਰਿੰਗ ਵੀ ਕਰ ਸਕਦੇ ਹਾਂ, ਡਿਪਲੋਮਾ ਵੀ ਕਰ ਸਕਦੇ ਹਾਂ, I T I ਵੀ ਕਰ ਸਕਦੇ ਹਾਂ।
ਹੂੰ
ਜਿਹੜੇ ਸਕਿਲਡ ਲੋਕ ਹੈ ਉਹਨਾਂ ਨੂੰ ਅੱਜ ਅਸੀਂ ਗੱਲ ਜੋ ਕਰਾਂਗੇ ਸਿਰਫ I T I ਬਾਰੇ ਗੱਲ ਕਰਾਂਗੇ, ਵੀ ਜਿਹੜੀ ਅਸੀਂ ਪੜ੍ਹਾਈ ਜਿਨ੍ਹਾਂ ਨੇ ਦਸਵੀਂ ਕਰੀ ਹੋਈ ਹੈ, ਬਾਰ੍ਹਵੀਂ ਕਰੀ ਹੋਈ ਆ, ਅੱਠਵੀਂ ਪਾਸ ਵੀ ਹੈ, ਉਹ ਵੀ I T I ਕਰ ਸਕਦੇ ਆ।
ਜੀ।
ਤੇ I T I ਕਰਨ ਲਈ ਅੱਠਵੀਂ, ਦਸਵੀਂ, ਬਾਰ੍ਹਵੀਂ ਕੁਆਲੀਫਿਕੇਸ਼ਨ ਹੈ, ਤੇ ਉਹਦੇ ਨਾਲ ਅਗਰ ਅਸੀਂ I T I ਕਰ ਲੈਂਦੇ ਹਾਂ, ਉਹਦਾ ਐ ਫਾਇਦਾ ਹੁੰਦਾ ਵੀ ਅਸੀਂ ਲੋਨ ਵੀ ਸਾਨੂੰ ਮਿਲ ਜਾਂਦਾ, ਜੋਬ ਵੀ ਮਿਲ ਸਕਦੀ ਹੈ।
ਹੂੰ
ਮੇਰਾ ਕਹਿਣ ਦਾ ਆਹ ਮਤਲਬ ਹੈ ਵੀ ਸਾਨੂੰ ਮਤਲਬ ਕਿ ਪੜ੍ਹਾਈ ਜ਼ਰੂਰੀ ਹੈ ਕਿ ਕੋਈ ਨਾ ਕੋਈ ਸਕਿਲਡ ਸਾਨੂੰ ਹੋਣੀ ਚਾਹੀਦੀ ਹੈ, ਤਾਂ ਸਾਨੂੰ ਜਿਹੜਾ ਸਾਡਾ ਬਿਜ਼ਨਸ ਹੈ ਉਹਦੇ 'ਚ ਅਸੀਂ ਜ਼ਿਆਦਾ ਗਰੋ ਕਰ ਸਕਦੇ ਹਾਂ।
ਹੂੰ ਬਿਲਕੁਲ, ਯਾਨੀ ਕਿ ਗੱਲ ਇਹ ਹੈ ਵੀ ਸਕਿੱਲ ਤਾਂ ਤੁਹਾਡੇ ਅੰਦਰ ਆਲਰੇਡੀ ਹੈਗਾ ਹੀ ਆ, ਪਰ ਉਹਨੂੰ ਤੁਸੀਂ ਇੱਕ ਡਿਗਰੀ ਹੈ ਜਿਹੜੀ ਉਹਦਾ ਦਰਜਾ ਦੇਣਾ ਹੈ ਤਾਂ ਕਿ ਤੁਸੀਂ ਆਪਣਾ ਕਰੀਅਰ ਹੈ ਉਸੇ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਬਣਾ ਸਕੋ। ਇਹਦੇ ਵਿੱਚ ਅਸੀਂ ਪੁੱਛਣਾ ਚਾਹਾਂਗੇ ਕਿ ਜਿਹੜੇ ਅੱਠਵੀਂ ਦਸਵੀਂ ਵਾਲੇ ਜਿਹੜੇ ਬੱਚੇ ਨੇ ਸਾਡੇ, ਉਹ ਕੀ ਕਰ ਸਕਦੇ ਆ?
I T I ਲਈ ਜਿਹੜੀ ਕੁਆਲੀਫਿਕੇਸ਼ਨ ਹੈ ਉਹ ਦਸਵੀਂ ਬਾਰ੍ਹਵੀਂ ਹੈ, ਕੁਝ ਕੋਰਸਿਸ ਲਈ ਅੱਠਵੀਂ ਵੀ ਹੈਗੀ ਹੈ।
ਹੂੰ
ਤੇ ਅੱਠਵੀਂ, ਦਸਵੀਂ ਤੇ ਬਾਰ੍ਹਵੀਂ ਵਾਲੇ ਅਲੱਗ-ਅਲੱਗ I T I ਦੇ ਕੋਰਸਿਸ ਹੈ ਜਿਹੜੇ ਕਰ ਸਕਦੇ ਆ।
ਜੀ।
ਉਹਨਾਂ ਦੇ ਕੋਰਸਿਸ ਦੇ ਨਾਮ ਹੈਗੇ ਆ draftsman mechanical, tool and die maker, press tool, jig and fixtures, mechanic tool machines, mechanic refrigeration and air condition, diesel mechanic.
ਹੂੰ ਹੂੰ
ਮਤਲਬ ਕਿ ਹੋਰ ਵੀ ਕਾਫੀ I T I the courses ਹੈਗੇ ਆ ਜਿਹੜੇ ਅਸੀਂ ਮਕੈਨੀਕਲ ਚ ਕਰ ਸਕਦੇ ਹਾਂ।
ਜੀ, ਤੇ ਅਸੀਂ ਦੱਸਣਾ ਚਾਹਾਂਗੇ ਇਹਨਾਂ ਦੀ ਐਡਮਿਸ਼ਨਾਂ ਜਿਹੜੀਆਂ ਹਰ ਸਾਲ ਜੁਲਾਈ ਤੋਂ ਅਗਸਤ ਦੇ ਵਿੱਚ ਹੁੰਦੀਆਂ ਨੇ। ਤੇ ਤੁਸੀਂ ਇਹ ਗੱਲ ਸਿਰਫ ਤੁਹਾਡੇ ਧਿਆਨ ਦੇਣ ਯੋਗ ਹੈ, ਕਿਉਂਕਿ ਜਿਹੜੇ ਇਸ ਖਿੱਤੇ 'ਚ ਹੈਗੇ ਨੇ ਆਲਰੇਡੀ, ਉਹ ਆਪਣੇ ਬੱਚਿਆਂ ਨੂੰ ਗਾਈਡ ਕਰ ਦਿੰਦੇ ਨੇ, ਤੇ ਅਸੀਂ ਜਾਣਕਾਰੀ ਉਹਨਾਂ ਸਾਰਿਆਂ ਲਈ ਦੇਣਾ ਚਾਹੁੰਦੇ ਹਾਂ ਜਿਨ੍ਹਾਂ ਦੇ ਇਸ ਬਾਬਤ ਕੋਈ ਜਾਣਕਾਰੀ ਨਹੀਂ ਹੈਗੀ ਆ। ਫਿਰ ਵੀ ਤੁਸੀਂ ਇਹ ਗੱਲਾਂ ਧਿਆਨ 'ਚ ਰੱਖਣੀਆਂ ਨੇ ਕਿ ਕਦੋਂ ਇਹਨਾਂ ਦੀਆਂ ਐਡਮਿਸ਼ਨਾਂ ਆਉਂਦੀਆਂ ਨੇ, ਤਾਂ ਆਉਣ ਵਾਲੇ ਸਾਲ 'ਚ ਅਸੀਂ ਇਸ ਚੀਜ਼ ਦਾ ਧਿਆਨ ਰੱਖਣਾ ਹੈ। ਤੇ ਇਹਦੀ ਕੋਈ ਏਜ ਲਿਮਿਟ ਵੀ ਹੈ?
ਮਕੈਨੀਕਲ ਆਈਟੀਆਈ ਦੇ ਲਈ ਸਾਨੂੰ ਏਜ ਲਿਮਿਟ ਜਿੱਦਾਂ ਅਸੀਂ ਅੱਠਵੀਂ ਤੋਂ ਲੈ ਕੇ ਦਸਵੀਂ ਬਾਰ੍ਹਵੀਂ ਵਾਲੇ ਵੀ ਕਰ ਸਕਦੇ ਹਾਂ, ਤਾਂ ਏਜ ਲਿਮਿਟ ਚੌਦਾਂ ਸਾਲ ਤੋਂ ਲੈ ਕੇ ਚਾਲੀ ਸਾਲ ਤੱਕ ਹੈ।
ਕਾਫੀ ਸਮਾਂ ਹੈ।
ਕਾਫੀ ਸਮਾਂ।
ਹੂੰ।
ਸਾਡੇ ਕੋਲ ਮਤਲਬ ਕਿ ਕਾਫੀ ਕੋਰਸਿਸ ਵੀ ਹੈਗੇ ਆ।
ਹੂੰ।
ਜਿਹੜਾ ਡਰਾਫਟਸਮੈਨ ਦਾ ਕੋਰਸ ਹੈ ਉਹ ਪਲੱਸ ਟੂ ਵਾਲੇ ਕਰ ਸਕਦੇ ਆ।
ਹੂੰ।
ਕੁਝ ਹੋਰ ਕੋਰਸ ਹੈ ਜਿਹੜੇ ਮੈਂ ਦੱਸੇ ਆ, ਉਹ ਦਸਵੀਂ ਵਾਲੇ ਵੀ ਕਰ ਸਕਦੇ ਆ, ਕੁਝ ਕੋਰਸ ਅੱਠਵੀਂ ਵਾਲੇ ਵੀ ਕਰ ਸਕਦੇ ਆ।
ਬਿਲਕੁਲ, ਅਸੀਂ ਸਿਰਫ ਤੁਹਾਨੂੰ ਇਹ ਜਾਣਕਾਰੀਆਂ ਦੇ ਸਕਦੇ ਹਾਂ ਕਿ ਸਾਡੇ ਬੱਚੇ ਕੀ ਕਰ ਸਕਦੇ ਨੇ। ਇਹਦੇ ਨਾਲ ਸੰਬੰਧਿਤ ਜਿਹੜੇ ਅਦਾਰੇ ਨੇ, ਤੁਸੀਂ ਉੱਥੇ ਜਾ ਕੇ ਪੁੱਛ ਪੜਤਾਲ ਕਰ ਸਕਦੇ ਹੋ ਤੇ ਐਡਮਿਸ਼ਨਾਂ ਬਾਰੇ ਵੀ ਜਾਣਕਾਰੀ ਲੈ ਸਕਦੇ ਹੋ। ਸਾਡਾ ਜਿਹੜਾ ਮਕਸਦ ਹੈ ਤੁਹਾਨੂੰ ਆਗਾਹ ਕਰਨਾ ਹੈ ਕਿ ਅਸੀਂ ਐਵੇਂ ਹੀ ਆਪਣੀ ਜਿਹੜੀ ਉਮਰ ਹੈ, ਆਪਣੀ ਜਿਹੜੀ ਜਵਾਨੀ ਹੈ, ਉਹਨੂੰ ਨਾ ਗਵਾਈਏ। ਕਈ ਵਾਰ ਇਹ ਵੀ ਹੋ ਜਾਂਦਾ ਕਿ ਸਾਡਾ ਜਿਹੜਾ ਖਿੱਤਾ ਹੈ ਜਾਂ ਸਾਡਾ ਕਿੱਤਾ ਕੋਈ ਹੋਰ ਹੈ ਤੇ ਅਸੀਂ ਇੱਧਰ ਆਉਣਾ ਚਾਹੁੰਦੇ ਹਾਂ ਮਕੈਨਿਜ਼ਮ ਵੱਲ, ਕੋਈ ਡਿਗਰੀ ਜਾਂ IT ਜਿਹੜਾ ਕਰਨਾ ਚਾਹੁੰਦੇ ਹਾਂ ਇਹਦੇ ਚ, ਕਿ ਉਹਦੇ ਲਈ ਸਾਡੇ ਕੋਲ ਉਮਰ ਹੈ ਜਿਹੜੀ ਉਹ ਚਾਲੀ ਸਾਲ ਹੈਗੀ ਆ। ਕੁਝ ਹੋਰ ਕਰਕੇ ਵੀ ਤੁਸੀਂ ਇੱਧਰ ਆ ਸਕਦੇ ਹੋ।
ਦੇਖੋ, ਚੌਦਾਂ ਸਾਲ ਤੋਂ ਲੈ ਕੇ ਚਾਲੀ ਸਾਲ ਤੱਕ ਕਾਫੀ ਸਮਾਂ ਹੈਗਾ।
ਹੂੰ।
ਅਸੀਂ ਮਤਲਬ ਆਪਣਾ ਜਿਹੜਾ ਕੰਮ ਕਰ ਰਹੇ ਹਾਂ, ਜਿੱਦਾਂ ਅਸੀਂ ਸਾਡਾ ਵਿਸ਼ਾ ਸੀਗਾ ਵੀ ਘਰੇ ਸਾਡੇ ਜਿੱਦਾਂ ਦੁਕਾਨ ਹੈ, ਕੋਈ ਇੰਜਣ ਸਮਾਰਨ ਦਾ, ਟਰੈਕਟਰ ਸਮਾਰਨ ਦੀ ਹੈ, ਅਸੀਂ ਉੱਥੇ ਮਾਪੇ ਨਾਲ ਲੱਗੇ ਹੋਏ ਹਾਂ, ਕੰਮ ਅਸੀਂ ਸਿੱਖੇ ਹੋਏ ਹਾਂ।
ਹੂੰ।
ਤਾਂ ਅਸੀਂ ਆਈਟੀਆਈ ਮਕੈਨੀਕਲ ਕਰਕੇ ਫਿਰ ਉਹਦੇ ਨਾਲ ਸਾਨੂੰ ਇੱਕ ਫਾਇਦਾ ਹੋ ਜਾਂਦਾ ਵੀ ਸਾਨੂੰ ਬੈਂਕ ਤੋਂ ਲੋਨ ਮਿਲ ਜਾਂਦਾ, ਤਾਂ ਉਸ ਨੂੰ ਕੰਮ ਨੂੰ ਅਸੀਂ ਅੱਗੇ ਵਧਾ ਸਕਦੇ ਹਾਂ। ਤੇ ਇੱਕ ਹੋਰ ਹੋਰ ਵੀ ਹੈ, ਜਦੋਂ ਟੈਕਨੀਕਲ ਤੁਹਾਨੂੰ ਨੌਲੇਜ ਆ ਜਾਂਦੀ ਹੈ, ਉਸ 'ਚ ਅਸੀਂ ਕੰਮ 'ਚ ਸੁਧਾਰ ਕਰ ਸਕਦੇ ਹਾਂ, ਸਾਫ਼ ਸੁਥਰਾ ਕੰਮ ਕਰ ਸਕਦੇ ਹਾਂ। ਕੁਝ ਜਿਹੜੀਆਂ ਕਮੀਆਂ ਰਹਿ ਸਕਦੀਆਂ, ਹੋ ਸਕਦਾ ਵੀ ਅਸੀਂ ਚੰਗੀ ਤਰ੍ਹਾਂ ਉਹ ਨਾ ਕਰ ਸਕਦੇ ਹੋਏ, ਉਹ ਅਸੀਂ ਪੜ੍ਹਾਈ ਤੋਂ ਬਾਅਦ ਕਰ ਸਕਦੇ ਹਾਂ।
ਹੂੰ। ਬਿਲਕੁਲ। ਜੀ, ਥਿਊਰੀ ਹੈ ਜਿਹੜੀ ਉਹ ਸਾਨੂੰ ਪ੍ਰੈਕਟੀਕਲ ਦੇ ਨਾਲ ਨਾਲ ਬਹੁਤ ਕੁਝ ਸਿਖਾਉਂਦੀ ਹੈ ਤੇ ਉਹਦੀਆਂ ਬਰੀਕੀਆਂ ਨੇ ਜਿਹੜੀਆਂ, ਉਹਨਾਂ ਨੂੰ ਸਿੱਖ ਕੇ ਅਸੀਂ ਪੱਕੇ ਪ੍ਰੋਫੈਸ਼ਨਲੀ ਤੌਰ ਤੇ ਉਹ ਕੰਮ ਹੈ ਜਿਹੜਾ ਉਹ ਕਰ ਸਕਦੇ ਹਾਂ। ਅਸੀਂ ਇਹ 'ਚ ਇਹ ਜਾਣਨਾ ਚਾਹਾਂਗੇ ਕਿ ਇਹ ਜਾਣਕਾਰੀਆਂ ਸਾਨੂੰ ਕਿੱਥੋਂ ਮਿਲ ਸਕਦੀਆਂ ਨੇ?
ਅਸੀਂ ਪੰਜਾਬ ਸਰਕਾਰ ਦੇ ਆਈਟੀਆਈ ਦੇ ਪੋਰਟਲ ਤੇ ਜਾ ਕੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਆਈਟੀਆਈ ਹੈਗੀਆਂ, ਜਿੰਨੀ ਵੀ ਸਟੇਟਾਂ 'ਚ ਮਤਲਬ ਕਿ ਹੈਗੀਆਂ, ਉਹਨਾਂ ਬਾਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹਾਂ।
ਹੂੰ।
ਚੰਡੀਗੜ੍ਹ ਆਈਟੀਆਈ ਦੇ ਪੋਰਟਲ ਤੇ ਜਾ ਕੇ ਚੰਡੀਗੜ੍ਹ ਆਈਟੀਆਈ ਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹਾਂ। ਇਸੇ ਤਰ੍ਹਾਂ ਅਲੱਗ-ਅਲੱਗ ਸਟੇਟਾਂ ਦੀਆਂ ਅਲੱਗ-ਅਲੱਗ ਆਈਟੀਆਈ ਦੇ ਅਲੱਗ-ਅਲੱਗ ਪੋਰਟਲ ਹੈ। ਅਸੀਂ ਅਲੱਗ-ਅਲੱਗ ਸਟੇਟਾਂ ਵਾਲੇ ਲੋਕ ਸਾਨੂੰ ਸੁਣ ਰਹੇ ਹਾਂ, ਤਾਂ ਉਹਨਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਆਪਣੀ ਸਟੇਟ ਦੇ ਤੁਸੀਂ ਆਈਟੀਆਈ ਦੇ ਪੋਰਟਲ ਤੇ ਜਦੋਂ ਖੋਲੋਗੇ ਤਾਂ ਤੁਹਾਨੂੰ ਸਾਰੀ ਜਾਣਕਾਰੀ ਇਹਦੇ ਰਿਗਾਰਡਿੰਗ ਮਿਲ ਜਾਏਗੀ ਵੀ ਕਿਹੜੇ-ਕਿਹੜੇ ਕੋਰਸਿਸ ਕਿਹੜੀ-ਕਿਹੜੀ ਆਈਟੀਆਈ ਕਿੱਥੇ-ਕਿੱਥੇ ਕਰਾ ਰਹੀ ਹੈ ਤੇ ਉਹਦੇ ਲਈ ਕੀ ਕੀ ਐਲੀਜੀਬਿਲਟੀ ਹੈ।
ਹੂੰ।
ਕੁਝ ਕੋਰਸਾਂ ਲਈ ਐਂਟਰੈਂਸ ਟੈਸਟ ਵੀ ਹੁੰਦਾ, ਜਿੱਦਾਂ ਡਰਾਫਟਸਮੈਨ ਦਾ ਕੋਰਸ ਹੈ, ਸਪੈਸ਼ਲੀ ਇਹਦੇ ਲਈ ਐਂਟਰੈਂਸ ਟੈਸਟ ਹੈ।
ਹੂੰ।
ਬਾਕੀ ਜਿਹੜੇ ਟੈਸਟ ਨਹੀਂ ਹੁੰਦਾ ਕਿਸੇ ਲਈ ਵੀ, ਉਹ ਦਸਵੀਂ ਤੇ ਬਾਰ੍ਹਵੀਂ ਦੀ ਮੈਰਿਟ ਦੇ ਬੇਸ ਤੇ ਸਿਲੈਕਸ਼ਨ ਕਰ ਲਈ ਜਾਂਦੀ ਹੈ ਤੇ ਜਿਹੜਾ ਮੈਰਿਟ ਚ ਆਏਗਾ ਤਾਂ ਉਹਦੀ ਸਿਲੈਕਸ਼ਨ ਹੋ ਜਾਂਦੀ ਹੈ।
ਹੂੰ। ਜੀ, ਸੋ।
ਤੁਸੀਂ ਦੇਖੋ, ਹਰ ਇੱਕ ਮਾਂ ਪਿਓ ਜਿਹੜਾ ਆਪਣੇ ਬੱਚੇ ਨੂੰ ਦਸਵੀਂ ਤੱਕ ਪੜ੍ਹਾਉਣਾ ਤਾਂ ਜ਼ਰੂਰ ਹੀ ਚਾਹੁੰਦਾ ਹੈ, ਤੇ ਅਸੀਂ ਤਾਂ ਕਹਿੰਦੇ ਆ ਕਿ ਹਾਇਰ ਐਜੂਕੇਸ਼ਨ ਹੈ ਜਿਹੜੀ ਉਹ ਵੀ ਤੁਸੀਂ ਹਾਸਿਲ ਕਰੋ। ਪਰ ਜੇਕਰ ਕਈ ਵਾਰ ਸਾਡੇ ਘਰ 'ਚ ਮਜਬੂਰੀਆਂ ਹੋ ਜਾਂਦੀਆਂ ਕਿ ਸਾਨੂੰ ਜਿਹੜਾ ਪੈਸਾ ਜਲਦੀ ਕਮਾਉਣਾ, ਘਰ ਦੇ ਹਾਲਾਤ ਇਸ ਤਰ੍ਹਾਂ ਦੇ ਨੇ, ਤਾਂ ਤੁਸੀਂ ਫਿਰ ਕੱਚੇ ਪੱਕੇ ਜਿਹੜੇ ਕੰਮ ਕਰਨ ਦੀ ਜਗ੍ਹਾ ਪੱਕਾ ਕੰਮ ਕਰੋ। ਇੱਕ ਡਿਗਰੀ ਉਹਦੇ ਵਿੱਚ ਹਾਸਲ ਹੈ ਜਿਹੜੀ ਉਹ ਜ਼ਰੂਰ ਕਰ ਲਓ, ਇੱਕ ਡਿਪਲੋਮਾ ਜਿਹੜਾ ਤੁਹਾਡੇ ਹੱਥ 'ਚ ਹੋਣਾ ਜ਼ਰੂਰੀ ਆ। ਸੋ ਉਮੀਦ ਕਰਦੇ ਹਾਂ ਕਿ ਇਹ ਤੁਹਾਡੇ ਲਈ ਲਾਹੇਮੰਦ ਹੋਏਗਾ। ਇਹਦੇ ਬਾਬਤ ਹੋਰ ਜਾਣਕਾਰੀ ਹੈ ਜਿਹੜੀ ਉਹ ਵੀ ਸਾਡੇ ਕੋਲ ਕੋਈ ਹੈ?
I T I ਦੇ ਰਿਗਾਰਡਿੰਗ ਜਾਣਕਾਰੀ ਹੈ ਵੀ I T I 'ਚ ਆਪਾਂ ਮਤਲਬ ਸਿੱਖ ਸਕਦੇ ਹਾਂ ਛੋਟੇ ਛੋਟੇ ਜਿੱਦਾਂ ਮੋਟਰਾਂ ਠੀਕ ਕਰਨੀਆਂ, ਇੰਜਨ ਠੀਕ ਕਰਨੇ।
ਹੂੰ
ਆਪਣਾ I T I ਦੀ ਹੋਰ ਵੀ ਕਾਫੀ ਟ੍ਰੇਡਸ ਹੈ ਜਿਨ੍ਹਾਂ ਲਈ ਅਸੀਂ ਅੱਗੇ ਵੀ ਪ੍ਰੋਗਰਾਮ ਕਰ ਸਕਦੇ ਹਾਂ। ਇਲੈਕਟ੍ਰੀਕਲ ਦੀਆਂ ਵੀ ਟ੍ਰੇਡਸ ਹੁੰਦੀਆਂ, I T I 'ਚ ਪਲੰਬਰ ਦੇ ਵੀ ਟ੍ਰੇਡਸ ਹੁੰਦੀਆਂ।
ਹੂੰ
I T I ਦੇ ਅੰਦਰ ਮਤਲਬ ਕਿ ਬੜਾ ਦਾਇਰਾ ਹੈ I T I ਦੇ ਅੰਦਰ ਵੀ।
ਜੀ। ਰੈਫਰੀਜਰੇਟਰ ਤੇ ਏਸੀ ਜਿਨ੍ਹਾਂ ਦਾ ਅੱਜ ਕੱਲ ਬਹੁਤ ਚੱਲਣ ਹੈ ਤੇ ਬਹੁਤ ਲੋਕ।
ਹਾਂਜੀ ਹਾਂ, ਏਸੀ, ਹਾਂ, ਏਸੀ ਤੋਂ ਬਿਨਾਂ ਤਾਂ ਕੋਈ ਘਰ 'ਚ ਰਹਿ ਵੀ ਨਹੀਂ ਸਕਦਾ, ਤੇ ਉਹ ਵੀ I T I 'ਚ ਏਸੀ ਵਗੈਰਾ ਦਾ ਵੀ ਰਿਪੇਅਰ ਕਰਨਾ ਸਿਖਾਇਆ ਜਾਂਦਾ ਤੇ ਆਟੋ ਰਿਪੇਅਰ ਵੀ ਸਿਖਾਇਆ ਜਾਂਦਾ I T I ਦੇ ਅੰਦਰ।
ਹੂੰ ਜੀ। ਹੂੰ
ਮੇਰਾ ਕਹਿਣ ਦਾ ਮਤਲਬ ਹੈ ਕਿ ਜਿੱਦਾਂ ਪਲੱਸ ਟੂ ਕਰਕੇ ਬੱਚੇ ਬਾਹਰ ਨੂੰ ਭੱਜਣ ਦੀ ਕਾਹਲੀ ਕਰਦੇ ਆ, ਸਾਡਾ ਮੇਨ ਮੇਰਾ ਮੁੱਦਾ ਇਹ ਹੁੰਦਾ ਵੀ ਬੱਚਿਆਂ ਨੂੰ ਆਪਣੇ ਪਹਿਲਾਂ ਦੇਸ਼ 'ਚ ਹੀ ਇੱਥੇ ਰਹਿ ਕੇ ਹੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਹੂੰ
ਜਿੱਦਾਂ ਹੁਣ ਮਾਹੌਲ ਦੇਖੋ ਬਾਹਰ ਦਾ ਕਿਹਾ ਜਾ ਵੀ ਫੜਦੇ ਆ ਤਾਂ ਸਾਨੂੰ ਜਿਹੜੇ ਗ੍ਰੀਨ ਕਾਰਡ ਹੋਲਡਰ ਵੀ ਆ ਉਹਨਾਂ ਨੂੰ ਵੀ ਅਸੀਂ ਉਹਨਾਂ ਨੂੰ ਬਾਹਰ ਭੇਜ ਦਿੰਦੇ ਹਾਂ ਵਾਪਸ।
ਹੂੰ
ਤੇ ਅਸੀਂ ਆਪਣੇ ਦੇਸ਼ 'ਚ ਹੀ ਜੇ ਇੱਥੇ ਰਹਿ ਕੇ ਇੱਕ ਤਾਂ ਸਾਡੇ ਦੇਸ਼ ਦੀ ਅਸੀਂ ਤਰੱਕੀ ਕਰਾਂਗੇ, ਆਪਣੀ ਸਟੇਟ ਦੀ ਤਰੱਕੀ ਕਰਾਂਗੇ, ਆਪਣੇ ਸਮਾਜ ਦੀ ਤਰੱਕੀ ਕਰਾਂਗੇ, ਨਾਲ ਵਾਲਿਆਂ ਨੂੰ ਵੀ ਸੇਧ ਮਿਲੇਗੀ ਵੀ ਜੇ ਉਹਨਾਂ ਦਾ ਬੱਚਾ ਪੜ੍ਹ ਲਿਖ ਕੇ ਇੱਥੇ ਹੀ ਕੰਮ ਕਰਕੇ ਆਪਣੇ ਮਾਂ-ਬਾਪ ਨਾਲ ਨਾਲੇ ਕੰਮ ਵੀ ਕਰਾ ਰਿਹਾ ਸੀਗਾ, ਫਿਰ ਉਹਨੇ ਦੇਖੋ I T I ਕਰ ਲਈ, ਫਿਰ ਉਹਨੇ ਲੋਨ ਲੈ ਲਿਆ ਤੇ ਹੁਣ ਉਹਨੇ ਹੁਣ ਆਪਣੇ ਮਾਂ-ਬਾਪ ਦੇ ਕੰਮ ਨੂੰ ਹੋਰ ਅੱਗੇ ਵਧਾ ਲਿਆ।
ਹੂੰ ਬਿਲਕੁਲ। ਹੂੰ
ਇਹੋ ਜਿਹੀ ਬੜੀ ਐਗਜ਼ਾਮਪਲ ਹੈ ਜਿਹੜੀਆਂ ਮੈਂ ਦੇ ਵੀ ਸਕਦਾ। ਮੇਰਾ ਇੱਕ ਫਰੈਂਡ ਹੈ, ਉਹਦੇ ਪਾਪਾ ਦਾ ਥ੍ਰੈਸ਼ਰ ਬਣਾਉਂਦੇ ਸੀਗੇ ਰਾਜਪੁਰੇ, ਉਹ ਜੰਡੂ ਬਹੁਤ ਮਸ਼ਹੂਰ ਹੈ, ਉਹਨਾਂ ਦਾ ਥ੍ਰੈਸ਼ਰ ਸੀਗਾ, ਉਹਨਾਂ ਦੇ ਬੱਚੇ ਨਾਲ ਹੀ ਕੰਮ ਕਰਦੇ ਸੀਗੇ।
ਹੂੰ
ਫਿਰ ਉਹਨਾਂ ਨੇ I T I ਵੀ ਕਰੀਆਂ ਸਾਰਿਆਂ ਨੇ, ਉਸ ਤੋਂ ਬਾਅਦ ਉਹਨਾਂ ਨੇ ਫਿਰ ਬੜੀਆਂ ਹਾਇਰ ਐਜੂਕੇਸ਼ਨ ਕਰਕੇ ਉਹਨਾਂ ਦਾ ਹੁਣ ਬਹੁਤ ਬੜਾ ਕੰਮ ਹੈ।
ਹੂੰ ਜੀ ਬਿਲਕੁਲ। ਜੀ ਬਿਲਕੁਲ। ਸੋ ਸਾਡਾ ਮਕਸਦ ਇਹੀ ਹੈ ਕਿ ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਗੱਲ ਇਹ ਹੈ ਵੀ ਅਸੀਂ ਰੀਸੋ ਰੀਸ ਹੈ ਜਿਹੜਾ ਉਹ ਬਾਹਰ ਜਾਂਦੇ ਹਾਂ ਤੇ ਇੱਕਦਮ ਬਲਕ 'ਚ ਸਾਨੂੰ ਬਹੁਤ ਸਾਰਾ ਜਿਹੜਾ ਪੈਸਾ ਦੇਣਾ ਪੈਂਦਾ ਹੈ। ਜਾਂ ਤਾਂ ਤੁਸੀਂ ਆਪਣੇ ਘਰ ਗਿਰਵੀ ਰੱਖਦੇ ਹੋ ਜਾਂ ਜ਼ਮੀਨਾਂ, ਕੁਝ ਵੀ ਲਾਓ ਜੀ, ਤੁਸੀਂ ਜਿਹੜੀ ਕੋਈ ਚੀਜ਼ ਹੈ ਜਿਹੜੀ ਇੱਕਦਮ ਇੰਨਾ ਪੈਸਾ ਇਕੱਠਾ ਤਾਂ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਜਿਹੜਾ ਕਦਮ ਅੱਗੇ ਚੁੱਕਦੇ ਹੋ, ਉਹ ਕਦੋਂ ਵਾਪਸੀ ਹੋਏਗੀ? ਤੁਸੀਂ ਆਪਣੇ ਪਰਿਵਾਰ ਨੂੰ ਵੀ ਛੱਡ ਕੇ ਬਾਹਰ ਬੈਠਦੇ ਹੋ ਤੇ ਹੋ ਸਕੇ ਤਾਂ ਅਸੀਂ ਇੱਥੇ ਹੀ ਆਪਣੇ ਪਰਿਵਾਰ ਦੇ ਵਿੱਚ ਹੀ, ਹਾਂ, ਲਗਨ ਤੇ ਮਿਹਨਤ ਤੁਹਾਨੂੰ ਜ਼ਰੂਰ ਕਰਨੀ ਪਏਗੀ, ਕਿਉਂਕਿ ਜੇ ਤੁਸੀਂ ਬਾਹਰ ਜਾ ਕੇ ਇੰਨੀ ਮਿਹਨਤ ਕਰ ਸਕਦੇ ਹੋ, ਇੰਨਾ ਪੈਸਾ ਲਾ ਸਕਦੇ ਹੋ, ਤਾਂ ਥੋੜਾ ਜਿਹਾ ਦਸ ਕੁ ਪਰਸੈਂਟ ਅਸੀਂ ਇੱਥੇ ਵੀ ਖਰਚ ਲਈਏ ਆਪਣੇ ਤੇ, ਤੇ ਆਪਣਾ ਕੁਝ ਨਾ ਕੁਝ ਬਣਨ ਦਾ ਏਮ ਹੈ ਜਿਹੜਾ ਸਭ ਤੋਂ ਪਹਿਲਾਂ ਤੁਹਾਡੇ ਅੰਦਰ ਮਿਹਨਤ ਤੇ ਲਗਨ ਹੋਣੀ ਬਹੁਤ ਜ਼ਰੂਰੀ ਹੈ ਕਿ ਅਸੀਂ ਕੁਝ ਕਰਕੇ ਦਿਖਾਉਣਾ, ਆਪਣਾ ਕਰੀਅਰ ਬਣਾਉਣਾ।
ਤਾਂ ਮੈਂ ਇੱਕ ਚੀਜ਼ ਡਾਕੂਮੈਂਟੇਸ਼ਨ ਵੀ ਦੱਸ ਦੇਣੀ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ।
ਜੀ।
ਆਈਟੀਆਈ ਲਈ ਸਾਨੂੰ ਡੇਟ ਆਫ ਬਰਥ ਸਰਟੀਫਿਕੇਟ ਦੀ ਲੋੜ ਪੈਂਦੀ ਹੈ। ਜਿਹੜੀ ਸਟੇਟ 'ਚ ਅਸੀਂ ਆਈਟੀਆਈ ਕਰਨੀ ਹੈ, ਉਹਦੇ ਡੋਮਿਸਾਈਲ ਸਰਟੀਫਿਕੇਟ ਦੀ ਲੋੜ ਪੈਂਦੀ ਹੈ। ਸਾਨੂੰ ਮਾਰਕ ਸ਼ੀਟਸ ਦੀ ਲੋੜ ਪੈਂਦੀ ਹੈ, ਮਾਰਕ ਸ਼ੀਟ ਵੀ ਲਗਾਉਣੀਆਂ ਪੈਂਦੀਆਂ।
ਹੂੰ।
ਦਸਵੀਂ ਦੇ ਸਰਟੀਫਿਕੇਟ ਦੀ, ਦਸਵੀਂ ਦੇ ਬੇਸ ਤੇ ਅਸੀਂ ਐਡਮਿਸ਼ਨ ਲੈ ਰਹੇ ਹਾਂ, ਜੇ ਅੱਠਵੀਂ ਦੇ ਬੇਸ ਤੇ ਲੈਣਾ ਤਾਂ ਅੱਠਵੀਂ ਦੇ ਸਰਟੀਫਿਕੇਟ ਦੀ ਲੋੜ ਪਏਗੀ। ਆਪਣਾ ਜਿੱਦਾਂ ਪੰਜਾਬ 'ਚ ਲੈਣੀ ਹੈ ਤਾਂ ਪੰਜਾਬ ਸਟੇਟ ਤੋਂ ਰੈਕੋਗਨਾਈਜ਼ਡ ਬੋਰਡ ਤੋਂ ਪਾਸ ਹੋਣਾ ਚਾਹੀਦਾ। ਦਸਵੀਂ, ਅੱਠਵੀਂ ਤੇ ਬਾਰ੍ਹਵੀਂ ਜ਼ਰੂਰੀ ਆ, ਰੈਕੋਗਨਾਈਜ਼ ਜ਼ਰੂਰ ਹੋਣਾ ਚਾਹੀਦਾ, ਤਾਂ ਹੀ ਤੁਸੀਂ ਆਈਟੀਆਈ 'ਚ ਅੱਗੇ ਐਡਮਿਸ਼ਨ ਲੈ ਸਕਦੇ।
ਹੂੰ। ਜੀ। ਜੀ, ਸੋ ਉਮੀਦ ਕਰਦੇ ਹਾਂ ਕਿ ਜਿਹੜੀ ਜਾਣਕਾਰੀ ਹੈ ਤੁਹਾਡੇ ਲਈ ਲਾਹੇਮੰਦ ਹੋਏਗੀ। ਇਹਦੇ ਵਿੱਚ ਹੀ ਮੈਂ ਇੱਕ ਗੱਲ ਇਹ ਕਹਿ ਦਿਆਂ ਕਿ ਸਾਡਾ ਬੇਸ ਹੈ ਜਿਹੜਾ ਅੱਠਵੀਂ, ਦਸਵੀਂ ਤੇ ਬਾਰ੍ਹਵੀਂ, ਇਹ ਹੋਣਾ ਬਹੁਤ ਜ਼ਰੂਰੀ ਹੈ ਤੇ ਇੱਥੇ ਤੱਕ ਪਹੁੰਚਣਾ ਸਾਨੂੰ ਜ਼ਰੂਰ ਪਏਗਾ। ਉਸ ਤੋਂ ਬਾਅਦ ਤੁਸੀਂ ਆਪਣਾ ਕਰੀਅਰ ਬਣਾ ਸਕਦੇ ਹੋ। ਸੋ ਇੰਨਾ ਕੁ ਜਿਹੜਾ ਸਾਨੂੰ ਹਿੰਮਤ ਹੈ ਜਿਹੜੀ ਮਾਂ ਪਿਓ ਵੀ, ਮਾਂ ਪਿਓ ਤਾਂ ਦੇਖੋ ਕਰਦੇ ਹੀ ਨੇ, ਪਰ ਬੱਚਿਆਂ ਨੂੰ ਨਹੀਂ ਪਤਾ ਹੁੰਦਾ ਕਿ ਸਾਡਾ ਗੋਲਡਨ ਪੀਰੀਅਡ ਹੈ ਇਹ, ਅਸੀਂ ਇਹਦੇ 'ਚ ਹੀ ਕੁਝ ਕਰ ਗੁਜ਼ਰ ਸਕਦੇ ਹਾਂ। ਸੋ ਇਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਉਹ ਵੀ ਸਾਨੂੰ ਆਪਣੇ ਆਲੇ ਦੁਆਲੇ ਜਿਹੜਾ ਕ੍ਰੀਏਟ ਕਰਨਾ ਚਾਹੀਦਾ, ਕਿਉਂਕਿ ਜੇ ਇੱਕ ਬੱਚਾ ਕੁਝ ਕਰਦਾ ਤਾਂ ਉਸ ਤੋਂ ਬਾਅਦ ਜਿਹੜੇ ਉਹਦੇ ਨਾਲ ਦੇ ਨੇ ਜਾਂ ਰਿਸ਼ਤੇਦਾਰ ਨੇ, ਘੱਟੋ ਘੱਟ ਦਸ ਵੀਹ ਪਰਿਵਾਰ ਨੇ ਜਿਹੜੇ ਉਸ ਤੋਂ ਸਿੱਖਿਆ ਲੈਂਦੇ ਨੇ। ਸੋ ਇਸ ਤਰ੍ਹਾਂ ਦੀਆਂ ਜਦੋਂ ਅਸੀਂ ਬਹੁਤ ਸਾਰੇ ਖੇਤਰਾਂ 'ਚ ਐਗਜ਼ਾਮਪਲ ਸੈੱਟ ਕਰ ਸਕਦੇ ਹਾਂ ਤਾਂ ਸਾਨੂੰ ਇਹ ਐਗਜ਼ਾਮਪਲ ਸੈੱਟ ਕਰਨ ਦੀ ਵੀ ਹੁਣ ਲੋੜ ਹੈ। ਸੋ ਉਮੀਦ ਕਰਦੇ ਹਾਂ ਜਾਣਕਾਰੀ ਹੈ ਜਿਹੜੀ ਤੁਹਾਡੇ ਲਈ ਲਾਹੇਮੰਦ ਹੋਏਗੀ ਤੇ ਅਸੀਂ ਤੁਹਾਡੇ ਤੋਂ ਇਹੀ ਉਮੀਦ ਕਰਦੇ ਹਾਂ ਕਿ ਤੁਸੀਂ ਕੀ ਜਾਣਕਾਰੀ ਹੋਰ ਲੈਣਾ ਚਾਹੁੰਦੇ ਹੋ, ਕਮੈਂਟ 'ਚ ਜ਼ਰੂਰ ਦੱਸਿਆ ਕਰੋ ਤੇ ਅਗਲਾ ਪ੍ਰੋਗਰਾਮ ਹੈ ਜਿਹੜਾ ਸਾਡਾ ਉਹ ਕਿਸ ਤੇ ਹੋਵੇ ਇਹਦੇ ਬਾਰੇ ਵੀ ਸਾਨੂੰ ਜ਼ਰੂਰ ਲਿਖਿਆ ਕਰੋ। ਸੋ ਤੁਹਾਡੀ ਜਿਹੜਾ ਸਾਡੇ ਨਾਲ ਜਿਹੜੀ ਫੀਡਬੈਕ ਹੈ ਤੁਹਾਡਾ ਦੇਣਾ ਸਾਡੇ ਲਈ ਬਹੁਤ ਜ਼ਰੂਰੀ ਹੈ। ਸੋ ਅਖੀਰ ਦੇ ਵਿੱਚ ਇਹੀ ਬੇਨਤੀ ਕਰਦੀ ਹਾਂ ਕਿ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।